ਹਾਂਜੀ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਸਾਡੇ YouTube channel Afiya collection ਤੇ। ਅੱਜ ਫੇਰ ਤੁਹਾਡੇ ਰੂਬਰੂ ਹਾਜ਼ਰ ਹੋਏ ਹਾਂ ਇੱਕ ਨਵੀਂ ਵੀਡੀਓ ਦੇ ਨਾਲ। ਹਾਂਜੀ, ਇਸ ਵੀਡੀਓ ਦੇ ਵਿੱਚ ਦਿਖਾਵਾਂਗੇ ਜੀ ਕਢਾਈ ਵਾਲੇ ਸੂਟ। ਸਾਡੇ ਕੋਲ ਨਿਊ ਸਟਾਕ ਆਇਆ ਕਢਾਈ ਵਾਲੇ ਸੂਟਾਂ ਦਾ। ਕਲਰ ਡਿਜ਼ਾਈਨ ਚੈੱਕ ਕਰੋ, ਮਸਲੀਨ ਦਾ ਕੱਪੜਾ ਜੀ, ਕਢਾਈ ਵਾਲਾ ਸੂਟ ਹੈ, ਆਲ ਓਵਰ ਸੂਟ ਪੂਰਾ, ਵਰਕ ਵਾਲਾ ਦੁਪੱਟਾ ਜੀ, ਮਸਲੀਨ ਦਾ ਸੈਮੀ ਪਿਓਰ ਦਾ ਦੁਪੱਟਾ ਵਰਕ ਵਾਲਾ। ਕਲਰ ਡਿਜ਼ਾਈਨ ਸਾਰੇ ਦਿਖਾਵਾਂਗੇ, ਵੀਡੀਓ ਨਾਲ ਐਂਡ ਤੱਕ ਬਣੇ ਰਹੋ ਜੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ, ਲਾਈਕ ਕਰ ਦਿਓ ਤੇ ਕਮੈਂਟ ਕਰਕੇ ਦੱਸਿਓ ਕਿਹੜੀ ਜਗ੍ਹਾ ਤੋਂ ਤੁਸੀਂ ਦੇਖ ਰਹੇ ਹੋ। ਕਲਰ ਆਪਸ਼ਨਾਂ ਬਹੁਤ ਨੇ, ਇੱਕ ਡਿਜ਼ਾਈਨ ਦੇ ਵਿੱਚ ਚਾਰ ਚਾਰ ਕਲਰ ਮਿਲਣਗੇ ਜੀ, ਚਾਰ ਕਲਰ, ਕਲਰ ਡਿਜ਼ਾਈਨ ਔਰ ਕਲਰਾਂ ਦੀ ਕੰਬੀਨੇਸ਼ਨ ਬਹੁਤ ਸ਼ਾਨਦਾਰ ਹੈ ਜੀ। ਵਰਕ ਦੁਪੱਟਾ ਆਊਗਾ ਪੂਰਾ, ਪੂਰਾ ਦੁਪੱਟਾ ਵਰਕ ਆਊਗਾ ਜੀ, ਸੈਮੀ ਪਿਓਰ ਦਾ ਵਧੀਆ ਦੁਪੱਟਾ ਆਊਗਾ, ਫੁੱਲ ਪੱਲੇ ਤੇ ਕਢਾਈ ਆਊਗੀ ਪੂਰੀ ਬੇਲ। ਕਲਰ ਡਿਜ਼ਾਈਨ ਬਹੁਤ ਸ਼ਾਨਦਾਰ ਨੇ, ਕਲਰਾਂ ਦੀ ਕੰਬੀਨੇਸ਼ਨ ਵੀ ਵਧੀਆ ਹੈ। ਸਾਰੇ ਪੀਸ ਕੱਲਾ ਕੱਲਾ ਡਿਜ਼ਾਈਨ ਖੋਲ੍ਹ ਕੇ ਦਿਖਾਵਾਂਗੇ, ਡਿਟੇਲ ਨਾਲ ਵੀਡੀਓ ਬਣਾਈ ਹੈ ਜੀ, ਵੀਡੀਓ ਨਾਲ ਐਂਡ ਤੱਕ ਬਣੇ ਰਹੋ। ਕਲਰਾਂ ਦੀ ਕੰਬੀਨੇਸ਼ਨ ਚੈੱਕ ਕਰੋ, ਬਹੁਤ ਸ਼ਾਨਦਾਰ ਹੈ ਜੀ। ਪੂਰਾ ਪੱਲਾ ਵਰਕ ਹੋਊਗਾ ਜੀ। ਪੂਰੇ ਪੱਲੇ ਤੇ ਵਰਕ ਆਊਗਾ ਜੀ, ਡਿਜ਼ਾਈਨ ਬਣੇ ਹੋਏ ਕਢਾਈ ਤੇ। ਔਰ ਸੈਮੀ ਪਿਓਰ ਦਾ ਦੁਪੱਟਾ, ਫੁੱਲ ਸਾਈਜ਼ ਦੁਪੱਟਾ, ਫੁੱਲ ਵਰਕ ਦੁਪੱਟਾ ਆਊਗਾ ਜੀ, ਫੁੱਲ ਵਰਕ ਦੁਪੱਟਾ। ਸਟਾਕ ਦਾ ਲਓ ਜੀ, ਚਾਰ ਕਲਰ, ਇੱਕ ਡਿਜ਼ਾਈਨ ਦੇ ਵਿੱਚ ਚਾਰ ਕਲਰ ਨੇ ਜੀ। ਡਿਜ਼ਾਈਨਾਂ ਚੈੱਕ ਕਰੋ, ਬਹੁਤ ਸ਼ਾਨਦਾਰ ਕਲਰ ਡਿਜ਼ਾਈਨ ਹੈ, ਮਸਲੀਨ ਦਾ ਕੱਪੜਾ ਜੀ। ਇਸ ਤੋਂ ਅੱਗੇ ਦਿਖਾਵਾਂਗੇ ਜੀ ਕਰੇਬ, ਨੈਚੁਰਲ ਕਰੇਬ। ਆਹ ਦੇਖੋ ਜੀ, ਕੱਪੜਾ ਦੇਖੋ ਕਿੰਨਾ ਸ਼ਾਨਦਾਰ ਹੈ, ਨੈਚੁਰਲ ਕਰੇਬ, ਪੂਰਾ ਪੱਲਾ ਵਰਕ ਹੋਊਗਾ ਜੀ। ਦੁਪੱਟਾ ਪਿਓਰ ਦਾ ਦੁਪੱਟਾ, ਚਿਨੌਨ ਦਾ ਦੁਪੱਟਾ ਹੋਊ, ਵਧੀਆ ਦੁਪੱਟਾ ਦੇਖੋ, ਫੁੱਲ ਵਰਕ, ਕੱਟ ਵਰਕ ਦੁਪੱਟਾ ਹੈ ਜੀ। ਲਓ ਜੀ, ਕੱਟ ਵਰਕ ਦੁਪੱਟਾ ਹੋਊਗਾ ਜੀ। ਕਲਰਾਂ ਦੀ ਕੰਬੀਨੇਸ਼ਨ ਬਹੁਤ ਸ਼ਾਨਦਾਰ ਹੈ ਔਰ ਸਾਰੇ ਕਲਰ ਦਿਖਾ ਰਹੇ ਹਾਂ ਇਹਦੇ ਵਿੱਚ ਵੀ। ਕਰੇਬ ਦਾ ਕੱਪੜਾ ਜੀ, ਬਿਲਕੁਲ ਮੁਲਾਇਮ ਕੱਪੜਾ ਕਰੇਬ ਦਾ, ਨੈਚੁਰਲ ਕਰੇਬ ਹੈ। ਆਹ ਦੇਖੋ, ਕਲਰ ਬਹੁਤ ਸ਼ਾਨਦਾਰ ਨੇ, ਕਲਰਾਂ ਦੀ ਕੰਬੀਨੇਸ਼ਨ। ਔਰ ਦੁਪੱਟਾ ਵਰਕ ਆਊ, ਸਾਰਿਆਂ ਨਾਲ ਵਰਕ ਦੁਪੱਟਾ, ਕਰੇਬ ਦਾ ਕੱਪੜਾ, ਆਲ ਓਵਰ ਸੂਟ ਪੂਰਾ, 5 ਮੀਟਰ ਕੱਪੜਾ। ਰੇਟ ਦੀ ਗੱਲ ਕਰੀਏ ਤਾਂ ਰੇਟ ਹੈਗਾ ਸਿਰਫ 600 ਰੁਪਏ ਦਾ ਸੂਟ ਹੈ ਜੀ। ਆਹ ਲਓ, ਕਲਰ ਡਿਜ਼ਾਈਨ ਚੈੱਕ ਕਰੋ, ਡਾਰਕ ਕਲਰ, ਲਾਈਟ ਕਲਰ ਸਾਰੇ ਮਿਲ ਜਾਣਗੇ। ਰੇਟ ਹੈਗਾ ਸਿਰਫ 600 ਰੁਪਏ ਦਾ ਸੂਟ ਹੈ ਜੀ। ਆਨਲਾਈਨ ਤੁਸੀਂ ਮੰਗਵਾ ਸਕਦੇ ਹੋ ਘਰ ਬੈਠੇ ਕਿਤੇ ਵੀ, ਆਲ ਇੰਡੀਆ ਦੇ ਵਿੱਚ ਆਨਲਾਈਨ ਘਰ ਬੈਠੇ ਮੰਗਵਾ ਸਕਦੇ ਹੋ ਤੁਸੀਂ। ਕੋਈ ਵੀ ਪੀਸ ਪਸੰਦ ਹੈ, ਸਕਰੀਨਸ਼ਾਟ ਲੈ ਕੇ WhatsApp number 'ਤੇ ਸੈਂਡ ਕਰ ਦਿਓ ਜੀ। ਆਨਲਾਈਨ ਘਰ ਬੈਠੇ ਤੁਸੀਂ ਮੰਗਵਾ ਸਕਦੇ ਹੋ ਕੋਈ ਵੀ ਪੀਸ ਇਹਨਾਂ 'ਚ ਚਾਹੀਦਾ। ਬਾਕੀ ਹੋਰ ਡਿਜ਼ਾਈਨਾਂ ਚਾਹੀਦੀਆਂ ਨੇ ਤਾਂ ਕੋਈ ਨਾ, ਹੋਰ ਡਿਜ਼ਾਈਨਾਂ ਦੀ ਫੋਟੋ ਪਾ ਕੇ ਵੀ ਪਸੰਦ ਕਰਾ ਕੇ ਅਸੀਂ ਭੇਜ ਦਾਂਗੇ। ਅਸੀਂ ਇਸ ਟਾਈਮ ਜੋ ਵੀਡੀਓ ਬਣਾ ਰਹੇ ਹਾਂ, ਅਵੇਲੇਬਲ ਸਟਾਕ ਦੀ ਵੀਡੀਓ ਬਣਾ ਰਹੇ ਹਾਂ ਅਸੀਂ, ਜਿਹੜਾ ਆਇਆ ਸਾਡੇ ਕੋਲ। ਬਾਕੀ ਡਿਜ਼ਾਈਨਾਂ ਸਾਡੇ ਕੋਲ ਬਦਲ ਕੇ ਆਉਂਦੀਆਂ ਰਹਿੰਦੀਆਂ ਨੇ। ਹੋਰ ਵੀ ਜਿਹੜੀ ਡਿਜ਼ਾਈਨਾਂ ਆਈਆਂ, ਵੀਡੀਓ ਲੈ ਕੇ ਆਵਾਂਗੇ ਜ਼ਰੂਰ। ਜੇ ਨਵੇਂ ਆਏ ਹੋ ਸਾਡੇ YouTube channel ਤੇ, ਸਾਡਾ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਹਰ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਜਾਇਆ ਕਰੂਗੀ ਜੀ। ਆ ਚੈੱਕ ਕਰੋ, ਕਰੇਬ ਦੇ ਵਿੱਚ ਕਲਰ ਡਿਜ਼ਾਈਨ, ਬਿਲਕੁਲ ਮੁਲਾਇਮ ਨੈਚੁਰਲ ਕਰੇਬ ਹੈ ਜੀ। ਰੇਟ ਹੈਗਾ ਸਿਰਫ 600 ਰੁਪਏ ਦਾ ਸੂਟ ਹੈ। ਕਢਾਈ ਵਾਲੇ ਜਿਹੜੇ ਵੀ ਦਿਖਾਵਾਂਗੇ ਸਾਰੇ, ਇਹਨਾਂ ਵਿੱਚੋਂ ਕੋਈ ਪੀਸ ਵੀ ਤੁਸੀਂ ਲੈ ਸਕਦੇ ਹੋ। ਰੇਟ ਰਹੂਗਾ ਸਿਰਫ 600 ਰੁਪਏ। ਲਓ ਜੀ, ਕਲਰਾਂ ਦੀ, ਇਹ ਵੀ ਕਰੇਬ ਦੇ ਵਿੱਚ ਕਲਰ, ਲਾਈਟ ਕਲਰ, ਸਰਦਾਰੀ ਰੰਗ ਹੈ ਜੀ। ਆਲ ਓਵਰ ਸੂਟ ਹੈ। ਆਪ ਨੂੰ ਪਰਾਂ ਕਰੀਏ, ਆਪ ਨੂੰ ਪਰਾਂ ਕਰੀਏ। ਆ ਲਓ ਜੀ, ਪੂਰਾ ਪੱਲਾ ਵਰਕ ਆਊਗਾ ਜੀ, ਸਾਰਾ ਪੱਲਾ ਵਰਕ ਤੇ ਦੁਪੱਟਾ ਵੀ ਵਰਕ। ਰੇਟ ਰਹੂਗਾ ਸਿਰਫ 600 ਰੁਪਏ ਦਾ ਸੂਟ। ਤਕਰੀਬਨ ਕਲਰ ਸਾਰੇ ਦਿਖਾਵਾਂਗੇ, ਕੱਲਾ ਕੱਲਾ ਕਲਰ ਦਿਖਾਵਾਂਗੇ। ਵੀਡੀਓ ਨਾਲ ਐਂਡ ਤੱਕ ਬਣੇ ਰਹੋ ਜੀ। ਡਿਟੇਲ ਨਾਲ ਵੀਡੀਓ ਬਣਾਈ ਹੈ, ਕੱਲਾ ਕੱਲਾ ਪੀਸ, ਕੱਲਾ ਕੱਲਾ ਕਲਰ ਖੋਲ ਕੇ ਦਿਖਾਵਾਂਗੇ। ਵੀਡੀਓ ਵਧੀਆ ਲੱਗੀ ਆ ਤਾਂ ਲਾਈਕ ਜ਼ਰੂਰ ਕਰ ਦਿਓ ਜੀ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਕਿਹੜੀ ਜਗ੍ਹਾ ਤੋਂ ਤੁਸੀਂ ਦੇਖ ਰਹੇ ਹੋ, ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਆਹ ਕਲਰ ਦਿਖਾਇਆ ਕਰੇਬ ਦੇ ਵਿੱਚ ਆ, ਸਾਰਾ ਪੱਲਾ ਵਰਕ, ਦੁਪੱਟਾ ਵੀ ਵਰਕ। ਆਹ ਕਲਰ ਡਿਜ਼ਾਈਨ ਨੇ ਸਾਰੇ, ਤਕਰੀਬਨ 5 ਤੋਂ 6 ਕਲਰ ਆ ਕਰੇਬ ਦੇ ਵਿੱਚ। ਇਸ ਤੋਂ ਅੱਗੇ ਦਿਖਾਵਾਂਗੇ ਜੀ ਮਸਲੀਨ, ਫਿਰ ਤੋਂ ਮਸਲੀਨ ਦਾ ਕੱਪੜਾ, ਆਲ ਓਵਰ ਸੂਟ, ਪੂਰਾ ਫੁੱਲ ਵਰਕ ਹੈ ਜੀ। ਪੱਲਾ, ਪੂਰਾ ਪੱਲਾ ਵਰਕ ਰਹੂਗਾ। ਲਓ ਜੀ, ਫੁੱਲ ਪੱਲਾ ਵਰਕ ਔਰ ਦੁਪੱਟਾ ਕੱਟ ਵਰਕ ਦਾ ਜੀ, ਮਸਲੀਨ ਦਾ ਦੁਪੱਟਾ, ਵਧੀਆ ਦੁਪੱਟਾ ਜੀ, ਫੁੱਲ ਸਾਈਜ਼ ਦਾ ਦੁਪੱਟਾ। ਲਓ ਜੀ, ਦੁਪੱਟਾ ਚੈੱਕ ਕਰੋ, ਕੱਟ ਵਰਕ ਦੁਪੱਟਾ, ਡਿਜ਼ਾਈਨ ਫੁੱਲ ਕੱਢਿਆ ਹੋਇਆ ਦੁਪੱਟਾ ਜੀ ਵਰਕ ਵਾਲਾ ਔਰ ਪੱਲਾ ਪੂਰਾ ਵਰਕ, ਆਲ ਓਵਰ ਸੂਟ, ਮਸਲੀਨ ਦਾ ਕੱਪੜਾ, ਵਧੀਆ ਮਸਲੀਨ। ਰੇਟ ਸਿਰਫ 600 ਰੁਪਏ ਦਾ ਸੂਟ ਹੈ ਜੀ। ਇਹਦੇ ਵਿੱਚ ਵੀ ਕਲਰ ਦਿਖਾਵਾਂਗੇ ਸਾਰੇ। ਜਿਹੜਾ ਖੁੱਲ੍ਹਾ ਨਾ ਇੰਨਾ ਹੀ ਕਲਰ ਹੈ ਜਿਹੜਾ ਇਹ ਦੋਵੇਂ ਸਟਾਈਲ ਹੈ। ਆਹ ਦੇਖੋ ਕਲਰ, ਸਰਦਾਰੀ ਰੰਗ ਨੇ, ਕਲਰਾਂ ਦੀ ਕੰਬੀਨੇਸ਼ਨ ਚੈੱਕ ਕਰੋ, ਬਹੁਤ ਸ਼ਾਨਦਾਰ ਹੈ। ਇਸ ਤੋਂ ਅੱਗੇ ਇਹਦੇ ਵਿੱਚ ਮਸਟਰਡ ਕਲਰ, ਇੱਕ ਡਿਜ਼ਾਈਨ ਦੇ, ਇਸ ਡਿਜ਼ਾਈਨ ਦੇ ਵਿੱਚ ਤਿੰਨ ਕਲਰ ਆ ਜੀ। ਕਲਰਾਂ ਦੀ ਕੰਬੀਨੇਸ਼ਨ ਬਹੁਤ ਸ਼ਾਨਦਾਰ ਹੈ, ਚੈੱਕ ਕਰੋ।
ਮਾੜਾ ਰੋਕੀ। ਚੱਲ ਵੀ। ਲਓ ਜੀ, ਇਸ ਤੋਂ ਅਗਲੇ ਡਿਜ਼ਾਈਨ ਦਿਖਾ ਰਹੇ ਹਾਂ ਜੀ ਤੁਹਾਨੂੰ। ਡਿਜ਼ਾਈਨਾਂ ਚੈੱਕ ਕਰੋ ਜੀ, ਬਹੁਤ ਸ਼ਾਨਦਾਰ ਡਿਜ਼ਾਈਨਾਂ ਨੇ ਸਾਰੀਆਂ, ਵਧੀਆ ਵਧੀਆ ਡਿਜ਼ਾਈਨਾਂ ਨੇ। ਚੈੱਕ ਕਰੋ ਜੀ, ਪੂਰਾ ਪੱਲਾ ਵਰਕ ਸਾਈਡਾਂ ਤੇ ਆ ਔਰ ਦੁਪੱਟਾ ਚੈੱਕ ਕਰੋ ਵਰਕ। ਇਹ ਡਿਜ਼ਾਈਨ ਬਹੁਤ ਸ਼ਾਨਦਾਰ ਆਈਆਂ, ਨਵੀਆਂ ਡਿਜ਼ਾਈਨਾਂ ਆਈਆਂ ਨੇ ਸਾਰੀਆਂ। ਕਲਰਾਂ ਦੀ ਕੰਬੀਨੇਸ਼ਨ ਬਹੁਤ ਸ਼ਾਨਦਾਰ ਹੈ ਜੀ, ਖਿੜਵੇਂ ਕਲਰ ਨੇ ਸਾਰੇ, ਵਧੀਆ ਕਲਰ ਨੇ। ਕੋਈ ਵੀ ਪੀਸ ਚਾਹੀਦਾ ਸਕਰੀਨਸ਼ਾਟ ਲੈ ਕੇ ਸਾਡੇ WhatsApp number 'ਤੇ ਸੈਂਡ ਕਰ ਦਿਓ। ਆਨਲਾਈਨ ਤੁਸੀਂ ਆਲ ਇੰਡੀਆ ਦੇ ਵਿੱਚ ਕਿਤੇ ਵੀ ਮੰਗਵਾ ਸਕਦੇ ਹੋ ਜੀ। ਬਾਕੀ ਸੇਮ ਜਿਹੜੀ ਚੀਜ਼ ਦਿਖਾਵਾਂਗੇ ਸੇਮ ਹੀ ਭੇਜਾਂਗੇ। ਮੇਰੀ ਪੁਰਾਣੀ ਵੀਡੀਓ ਤੁਸੀਂ ਕਮੈਂਟ ਵੀ ਚੈੱਕ ਕਰ ਸਕਦੇ ਹੋ। ਜਿਹੜੀ ਚੀਜ਼ ਅਸੀਂ ਦਿਖਾਵਾਂਗੇ ਸੇਮ ਭੇਜਦੇ ਹਾਂ ਜੀ। ਲਓ, ਕਲਰ ਡਿਜ਼ਾਈਨ ਚੈੱਕ ਕਰੋ ਕਿੰਨੇ ਮਹਿੰਦੀ ਕਲਰ ਔਰ ਵਾਈਟ ਔਰ ਮਹਿੰਦੀ ਦੀ ਕੰਬੀਨੇਸ਼ਨ ਬਹੁਤ ਸ਼ਾਨਦਾਰ ਹੈ। ਔਰ ਵਰਕ ਚੈੱਕ ਕਰੋ ਪੱਲੇ ਦਾ। ਲਓ ਜੀ, ਪੱਲੇ ਦਾ ਵਰਕ ਹੈ ਸਾਰੇ ਦਾ, ਦੇਖੋ ਸਾਰੇ ਪੱਲੇ ਦਾ ਵਰਕ, ਦੁਪੱਟੇ ਤੇ ਵਰਕ। ਇਸ ਵੀਡੀਓ ਦੇ ਵਿੱਚ ਜਿੰਨੇ ਵੀ ਕਢਾਈ ਵਾਲੇ ਸੂਟ ਦਿਖਾਵਾਂਗੇ, ਰੇਟ ਰਹੂਗਾ ਸਿਰਫ 600 ਰੁਪਏ ਦਾ ਸੂਟ। ਟੋਟਲ ਸਾਰੇ ਜਿੰਨੇ ਵੀ ਕਢਾਈ ਵਾਲੇ ਦਿਖਾਵਾਂਗੇ, ਡਿਟੇਲ ਨਾਲ ਵੀਡੀਓ ਬਣਾਈ ਹੈ, ਟੋਟਲ ਸਭ ਦਾ ਸਿਰਫ 600 ਰੁਪਏ ਦਾ ਸੂਟ ਹੈ ਜੀ। ਕੋਈ ਵੀ ਪੀਸ ਚਾਹੀਦਾ ਆਨਲਾਈਨ ਬੁੱਕ ਕਰਨਾ, ਆਨਲਾਈਨ ਮੰਗਵਾ ਲਓ, ਘਰ ਬੈਠੇ ਮੰਗਵਾ ਸਕਦੇ ਹੋ। ਸਕਰੀਨਸ਼ਾਟ ਭੇਜ ਕੇ ਕੋਈ ਵੀ ਪੀਸ ਬੁੱਕ ਕਰਨਾ ਤਾਂ ਬੁੱਕ ਕਰ ਲਓ। ਲਓ ਜੀ, ਕਲਰ ਡਿਜ਼ਾਈਨ ਆਹ ਦੇਖੋ, ਕਲਰਾਂ ਦੀ ਕੰਬੀਨੇਸ਼ਨ ਵੀ ਬਹੁਤ ਸ਼ਾਨਦਾਰ ਹੈ, ਡਿਜ਼ਾਈਨ ਵੀ ਬਹੁਤ ਸੋਹਣੇ ਨੇ ਜੀ। ਲਓ ਜੀ, ਚੈੱਕ ਕਰੋ ਡਿਜ਼ਾਈਨ। ਸਾਰਿਆਂ ਦੇ ਦੁਪੱਟੇ ਵਰਕ ਨੇ ਜੀ ਔਰ ਵਧੀਆ ਦੁਪੱਟੇ ਨੇ, ਫੈਂਸੀ ਦੁਪੱਟਿਆਂ ਨਾਲ ਵਰਕ ਦੁਪੱਟੇ ਆ। ਟੋਟਲ ਡਿਜ਼ਾਈਨ ਨਵੇਂ ਆ ਜੀ। ਇਸ ਤੋਂ ਅੱਗੇ ਦੇਖੋ, ਚੈੱਕ ਕਰੋ ਗੋਲਡਨ ਕਢਾਈ। ਲਓ ਜੀ, ਬਸ ਖੋਲ ਵੀ ਫਿਰ ਕੇ ਜਾ ਪੱਖੋਂ ਬੰਦ ਕਰ ਦਿੰਦਾ। ਲਓ ਜੀ, ਆ ਚੈੱਕ ਕਰੋ ਪੂਰੇ ਪੱਲੇ ਦੇ ਵਰਕ, ਪੂਰਾ ਪੱਲਾ ਵਰਕ ਆਊਗਾ ਜੀ ਔਰ ਦੁਪੱਟਾ ਵੀ ਵਰਕ। ਆਲ ਓਵਰ ਸੂਟ ਹੈ, ਮਸਲੀਨ ਦਾ ਸੂਟ ਹੈ, ਮਸਲੀਨ ਦਾ ਹੀ ਦੁਪੱਟਾ, ਫੈਂਸੀ ਦੁਪੱਟਾ ਜੀ, ਵਧੀਆ ਵਧੀਆ ਫੈਂਸੀ ਦੁਪੱਟਾ ਹੈ। ਦੇਖੋ ਫਰਕ ਦੁਪੱਟੇ ਦੇ ਵੀ ਵਰਕ।
ਲਓ ਜੀ, ਰੇਟ ਰਹੂਗਾ ਸਿਰਫ 600 ਰੁਪਏ ਦਾ ਸੂਟ ਹੈ ਜੀ। ਆਨਲਾਈਨ ਤੁਸੀਂ ਜਿਵੇਂ ਵੀ ਬੁੱਕ ਕਰ ਸਕਦੇ ਹੋ। ਸਿਰਫ ਔਰ ਸਿਰਫ 600 ਰੁਪਏ ਦਾ ਸੂਟ ਹੈ ਜੀ। ਕੱਪੜਾ ਪੂਰਾ ਆਲ ਓਵਰ ਸੂਟ ਦਾ ਰਹੂਗਾ ਜੀ, ਦੁਪੱਟੇ ਵਰਕ ਰਹਿਣਗੇ। ਲਓ ਜੀ, ਚੈੱਕ ਕਰੋ ਕਲਰ ਡਿਜ਼ਾਈਨ। ਇੱਕ ਡਿਜ਼ਾਈਨ ਦੇ ਵਿੱਚ 4 ਤੋਂ 6 ਕਲਰ ਆਉਂਦੇ ਆ ਸਾਡੇ ਕੋਲ। ਲਓ, ਬਾਕੀ ਡਿਜ਼ਾਈਨਾਂ ਸਾਡੇ ਕੋਲ ਬਦਲ ਕੇ ਆਉਂਦੀਆਂ ਰਹਿੰਦੀਆਂ ਨੇ ਜੀ। ਹੋਰ ਵੀ ਜਿਹੜੀ ਵੀ ਨਵੀਂ ਡਿਜ਼ਾਈਨ ਆਊਗੀ ਤਾਂ ਵੀਡੀਓ ਜ਼ਰੂਰ ਲੈ ਕੇ ਆਵਾਂਗੇ ਚੈਨਲ ਤੇ। ਜੇ ਨਵੇਂ ਆਏ ਹੋ ਸਾਡੇ YouTube channel ਤੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ, ਤਾਂ ਕਿ ਹਰ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਜਾਇਆ ਕਰੂਗੀ। ਚੈੱਕ ਕਰੋ colour design, combination colour, light colour ਵੀ ਆ, ਡਾਰਕ ਕਲਰ ਵੀ ਆ। ਲਓ ਜੀ, ਔਰ ਪੂਰਾ ਵਰਕ ਪੱਲਾ, ਦੁਪੱਟਾ ਵੀ ਵਰਕ, ਪੱਲਾ ਵੀ ਵਰਕ ਆਊਗਾ ਜੀ। ਰੇਟ ਰਹੂਗਾ ਸਿਰਫ 600 ਰੁਪਏ ਦਾ ਸੂਟ। ਕੋਈ ਵੀ ਪੀਸ ਚਾਹੀਦਾ, ਸਕਰੀਨਸ਼ਾਟ ਭੇਜ ਕੇ ਬੁੱਕ ਕਰ ਲਿਓ ਜੀ। ਕਲਰ ਡਿਜ਼ਾਈਨ ਬਾਅਦ ਦੇ ਵਿੱਚ ਮਿਲਦੇ ਨਹੀਂ, ਕਲਰ ਖਤਮ ਹੋ ਜਾਂਦੇ ਆ। ਜਲਦੀ ਨਾਲ ਬੁੱਕ ਕਰ ਲਓ। ਕੋਈ ਵੀ ਪੀਸ ਪਸੰਦ ਹੈ, ਸਕਰੀਨਸ਼ਾਟ ਲੈ ਕੇ ਸਾਡੇ WhatsApp number ਤੇ ਸੈਂਡ ਕਰ ਦਿਓ। ਸਕਰੀਨ ਤੇ WhatsApp number ਚੱਲ ਰਿਹਾ ਜੀ। ਚਾਹੇ ਤੁਸੀਂ ਆਨਲਾਈਨ ਮੰਗਵਾਉਣਾ, ਚਾਹੇ ਤੁਸੀਂ ਲੋਕਲ ਆਫਲਾਈਨ ਮੰਗਵਾਉਣਾ, ਤਾਂ ਵੀ ਬੁੱਕ ਕਰ, ਕੋਈ ਵੀ ਪੀਸ ਪਸੰਦ ਆ ਤਾਂ ਬੁੱਕ ਕਰ ਲਿਓ ਜਲਦੀ ਤੋਂ ਜਲਦੀ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਕਿਵੇਂ ਦੀ ਲੱਗੀ ਹੈ ਸਾਡੀ ਵੀਡੀਓ, ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਇਸ ਤੋਂ ਅਗਲਾ ਡਿਜ਼ਾਈਨ, ਅਗਲਾ ਡਿਜ਼ਾਈਨ ਲਓ ਜੀ। ਇਹ ਵੀ ਪੱਲਾ ਵਰਕ ਹੈ ਸਾਰਾ ਔਰ ਦੁਪੱਟਾ ਵਰਕ ਰਹੂਗਾ ਜੀ। ਮਸਲੀਨ ਦਾ ਕੱਪੜਾ, ਸੈਮੀ ਪਿਓਰ ਦਾ ਦੁਪੱਟਾ ਹੋਊਗਾ ਜੀ। ਸਾਰਾ ਦੁਪੱਟਾ work, all over suit. Colour design ਸ਼ਾਨ ਚੈੱਕ ਕਰੋ ਇਹਦੇ ਵੀ, ਕੰਬੀਨੇਸ਼ਨ ਕਲਰਾਂ ਦੀ ਵਧੀਆ। ਲਓ ਜੀ, ਲਓ ਜੀ ਦੁਪੱਟਾ, ਸਭ ਦੇ ਦੁਪੱਟੇ ਵਰਕ ਨੇ ਜੀ। ਇਸ ਡਿਜ਼ਾਈਨ ਦੇ ਵਿੱਚ ਵੀ ਚਾਰ ਕਲਰ ਆ। ਲਓ ਜੀ ਦੁਪੱਟੇ, ਡਿਜ਼ਾਈਨਾਂ ਸਾਰੀਆਂ ਨਵੀਆਂ ਰਹਿਣ ਵਾਲੀਆਂ, ਨਿਊ ਡਿਜ਼ਾਈਨਾਂ ਨੇ, ਟੋਟਲ ਕਢਾਈ ਦੀਆਂ ਡਿਜ਼ਾਈਨਾਂ ਨਿਊ ਨੇ ਜੀ। ਲਓ ਡਿਜ਼ਾਈਨ ਚੈੱਕ ਕਰੋ, ਸੇਮ ਡਿਜ਼ਾਈਨ ਹੋਊਗੀ ਜੀ ਫੋਟੋ ਦੀ। ਲਓ ਜੀ, ਚੈੱਕ ਕਰੋ ਡਿਜ਼ਾਈਨ, ਕਲਰ, ਦੁਪੱਟਾ ਵੀ ਵਰਕ, ਸਾਰਾ ਪੱਲਾ work, all over suit. Rate ਸਿਰਫ 600 ਰੁਪਏ ਦਾ ਸੂਟ ਹੈ ਜੀ, ਕਢਾਈ ਵਾਲਾ। ਕਲਰ ਡਿਜ਼ਾਈਨ ਸਾਰੇ ਸਾਰੇ ਮਿਲ ਜਾਣਗੇ, ਲਾਈਟ ਕਲਰ, ਡਾਰਕ ਕਲਰ, ਕਲਰਾਂ ਦੀ ਕੰਬੀਨੇਸ਼ਨ ਵੀ ਵਧੀਆ ਜੀ। ਕੋਈ ਵੀ ਪੀਸ ਚਾਹੀਦਾ, ਜਲਦੀ ਦੇ ਨਾਲ ਬੁੱਕ ਕਰ ਲਓ। ਲਓ ਜੀ, ਇਸ ਤੋਂ ਅਗਲਾ ਡਿਜ਼ਾਈਨ ਫਿਰ ਵਾਈਟ ਕਢਾਈ ਦੇ ਵਿੱਚ। ਵਾਈਟ ਕਢਾਈ ਦੀ ਕੰਬੀਨੇਸ਼ਨ ਬਹੁਤ ਸ਼ਾਨਦਾਰ ਹੈ ਜੀ। ਲਓ ਜੀ, ਚੈੱਕ ਕਰੋ ਡਿਜ਼ਾਈਨ।
ਸਾਰਾ ਪੱਲਾ ਵਰਕ ਰਹੂਗਾ ਜੀ। ਦੁਪੱਟਾ ਵਾਈਟ ਕਢਾਈਆਂ ਦੇ ਤਿੰਨ ਚਾਰ ਡਿਜ਼ਾਈਨ, ਤਿੰਨ ਤੋਂ ਚਾਰ ਡਿਜ਼ਾਈਨ, ਅਲੱਗ-ਅਲੱਗ ਡਿਜ਼ਾਈਨ ਨੇ ਜੀ। ਕਲਰ ਸੇਮ ਰਹਿਣਗੇ, ਡਿਜ਼ਾਈਨ ਸਾਰੇ ਅਲੱਗ-ਅਲੱਗ ਕਢਾਈ ਦੇ। ਕਢਾਈ ਦੇ ਡਿਜ਼ਾਈਨ ਅਲੱਗ-ਅਲੱਗ ਨੇ। ਆਹ ਵਾਲੇ ਕਲਰ, ਇਸ ਤੋਂ ਅਗਲਾ ਕਲਰ ਇਸ ਦੇ ਵਿੱਚ ਸੇਮ ਡਿਜ਼ਾਈਨ ਫੋਟੋ ਦਾ, ਸੇਮ ਦੁਪੱਟੇ ਦੀ ਕਢਾਈ ਹੋਊਗੀ, ਕਮੀਜ਼ ਦਾ ਸੇਮ ਹੀ ਕਢਾਈ ਹੋਊਗੀ। ਔਰ ਕੰਬੀਨੇਸ਼ਨ ਬਹੁਤ ਸ਼ਾਨਦਾਰ ਹੈ ਰੰਗਾਂ ਦੇ, ਕਲਰ ਜੱਚਦੇ ਵਧੀਆ ਵਾਈਟ ਕਢਾਈ ਤੇ, ਔਰ ਡਿਜ਼ਾਈਨ ਵੀ ਬਹੁਤ ਸੋਹਣੇ ਹੈ ਜੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ, ਲਾਈਕ ਕਰ ਦਿਓ ਤੇ ਕਮੈਂਟ ਕਰਕੇ ਦੱਸਿਓ ਕਿਵੇਂ ਦੀ ਲੱਗੀ ਹੈ ਸਾਡੀ ਵੀਡੀਓ। ਜੇ ਨਵੇਂ ਆਏ ਹੋ ਸਾਡੇ YouTube channel ਤੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ, ਤਾਂ ਕਿ ਹਰ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਜਾਵੇ ਜੀ। ਜਿਹੜੀ ਵੀ ਨਵੀਂ ਵੈਰਾਈਟੀ ਆਇਆ ਕਰੂ, ਸਭ ਤੋਂ ਪਹਿਲਾਂ ਵੀਡੀਓ ਲੈ ਕੇ ਆਵਾਂਗੇ ਇਸੇ ਚੈਨਲ ਤੇ। ਲਓ ਜੀ, ਕਲਰ ਡਿਜ਼ਾਈਨਾਂ ਦੀ ਕੰਬੀਨੇਸ਼ਨ ਚੈੱਕ ਕਰੋ। ਡਿਜ਼ਾਈਨ ਸਾਰੇ ਅਲੱਗ-ਅਲੱਗ ਦਿਖਾਏ ਆ, ਜਿੰਨੇ ਵੀ ਦਿਖਾਏ ਆ ਟੋਟਲ ਅਲੱਗ-ਅਲੱਗ ਡਿਜ਼ਾਈਨ ਦਿਖਾਏ ਆ ਜੀ। ਕੋਈ ਵੀ ਇਹਨਾਂ ਚੋਂ ਪੀਸ ਚਾਹੀਦਾ, ਰੇਟ ਹੈਗਾ ਸਾਰੇ ਪੀਸਾਂ ਸਿਰਫ 600 ਰੁਪਏ ਦਾ ਸੂਟ ਹੈ ਜੀ। ਜਿੰਨੇ ਵੀ ਕਢਾਈ ਵਾਲੇ ਇਸ ਵੀਡੀਓ ਦੇ ਵਿੱਚ ਦਿਖਾਏ ਨੇ, ਟੋਟਲ ਸਿਰਫ 600 ਰੁਪਏ ਦਾ ਸੂਟ ਹੈ। ਕੋਈ ਪੀਸ ਬੁੱਕ ਕਰਨਾ ਆਨਲਾਈਨ, ਤੁਸੀਂ ਆਨਲਾਈਨ ਵੀ ਮੰਗਵਾ ਸਕਦੇ ਹੋ। ਲਓ ਜੀ, ਦੋ ਪੀਸ ਲਾਸਟ ਦੇ ਵਿੱਚ ਆ ਦਿਖਾ ਰਹੇ, ਚਿਕਨ ਦਾ ਪਜਾਮਾ ਨਾਲ ਹੈ, ਚਿਕਨ ਦੀ ਸਲਵਾਰ, ਮਸਲੀਨ ਦਾ ਦੁਪੱਟਾ ਆਊਗਾ ਜੀ, ਫੁੱਲ ਸਾਈਜ਼ ਦੁਪੱਟਾ ਬੜਾ। ਲਓ ਜੀ, ਚੈੱਕ ਕਰੋ ਦੁਪੱਟਾ ਔਰ ਕਮੀਜ਼ ਆਊਗਾ ਆਹ ਵਾਲਾ ਜੀ, ਆਹ ਵਾਲਾ ਕਮੀਜ਼ ਹੈ ਚਿਕਨ ਦੀ ਸਲਵਾਰ ਨਾਲ, ਮਸਲੀਨ ਦਾ ਦੁਪੱਟਾ। ਇਹ ਵੀ ਸਿਰਫ 600 ਰੁਪਏ ਦਾ ਸੂਟ ਹੈ ਜੀ। ਪੀਸ ਸਿਰਫ ਦੋ ਹੀ ਨੇ ਜੀ ਇਹਦੇ ਵਿੱਚ, ਸਟਾਕ ਖਤਮ ਹੈ। ਕਲਰ ਆ ਗ੍ਰੀਨ ਕਲਰ ਹੈ ਜੀ ਤੇ ਨੇਵੀ ਬਲੂ ਕਲਰ ਹੈ, ਦੋ ਹੀ ਪੀਸ ਨੇ ਇਹਦੇ ਵੀ। ਰੇਟ ਹੈ ਇਹਦਾ ਵੀ ਸਿਰਫ 600 ਰੁਪਏ ਦਾ ਸੂਟ ਹੈ ਜੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ।
ਓਕੇ।
ਬਸ।